ਹੋਇਆ ਜੀ, ਅਸੀਂ ਇਹਦੀ ਕੁੜੀ ਦਾ ਰਿਸ਼ਤਾ ਕਰਾਇਆ ਸੀ, ਇਹਦੇ ਮੁੰਡੇ ਨੇ ਹੀ ਰਿਸ਼ਤਾ ਕਰਾਇਆ ਸੀ। ਕੁੜੀ ਨੂੰ ਮਾੜਾ ਚੰਗਾ ਬੋਲਦਾ ਸੀ, ਨੰਗੀਆਂ ਗੱਲਾਂ ਨੂੰ ਕਹਿੰਦਾ ਸੀ, ਨੰਗਾ ਕੇ ਸੌਂ ਜਾਂਦਾ ਸੀ।
ਲਾਅ ਐਂਡ ਆਰਡਰ, ਜੀ ਹਾਂ, ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤੇ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਾਅ ਐਂਡ ਆਰਡਰ ਦੀ ਗੱਲ ਕਰਦੀ ਹੈ, ਤੇ ਉੱਥੇ ਹੀ ਅੱਜ ਅੰਮ੍ਰਿਤਸਰ ਦੇ ਖਿਆਲਾ ਪਿੰਡ ਵਿੱਚ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡਦੀਆਂ ਦੇਖੀਆਂ ਜਾ ਸਕਦੀਆਂ ਨੇ। ਜੀ ਹਾਂ, ਇਸ ਵੇਲੇ ਪਹੁੰਚੇ ਹਾਂ ਅਸੀਂ ਅੰਮ੍ਰਿਤਸਰ ਦੇ ਖਿਆਲਾ ਪਿੰਡ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਦੋ ਪਰਿਵਾਰਾਂ ਦੇ ਵਿੱਚ ਆਪਸੀ ਜਿਹੜੀ ਹੈ ਖੂਨੀ ਝੜਪ ਹੋਈ ਹੈ, ਖੂਨੀ ਝਗੜਾ ਹੋਇਆ, ਇੱਟ ਪੱਥਰ ਇੰਨਾ ਜ਼ਿਆਦਾ ਚੱਲਿਆ ਕਿ ਘਰ ਦੀ ਤੋੜ ਭੰਨ ਕੀਤੀ ਗਈ ਹੈ। ਮਾਮਲਾ ਸੀ ਕੁਝ ਪੈਸੇ ਦੇ ਲੈਣ ਦੇਣ ਦਾ ਅਤੇ ਉਸ ਦੇ ਨਾਲ ਹੀ ਇੱਕ ਰਿਸ਼ਤਾ ਕਰਵਾਉਣ ਦਾ। ਜੀ ਹਾਂ, ਪਰਿਵਾਰ ਦਾ ਕਹਿਣਾ ਹੈ ਕਿ ਇੱਕ ਰਿਸ਼ਤਾ ਕਰਵਾਇਆ ਸੀ, ਜਿਸ ਨੂੰ ਲੈ ਕੇ ਅਕਸਰ ਪਰਿਵਾਰ ਜਿਹੜਾ ਉਹ ਲੜਕੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਅਤੇ ਗੰਦੀ ਗੰਦੀ ਗਾਲੀਆਂ ਵੀ ਦਿੰਦਾ ਸੀ। ਪਰ ਦੂਜੇ ਪਾਸੇ ਪਰਿਵਾਰ ਨਾਲ ਗੱਲ ਕੀਤੀ ਗਈ ਤੇ ਉਹਨਾਂ ਨੇ ਸਿਰਫ ਇਹ ਕਬੂਲਿਆ ਕਿ ਉਹਨਾਂ ਨੇ 50,000 ਰੁਪਇਆ ਹੀ ਲੈਣਾ ਸੀ, ਜਿਸ ਕਰਕੇ ਇਸ ਘਰ ਦੇ ਸ਼ੀਸ਼ੇ ਤੋੜੇ ਗਏ ਨੇ, ਇਸ ਘਰ ਦੇ ਵਿੱਚ ਝਗੜਾ ਹੋਇਆ ਹੈ। ਤੇ ਉੱਥੇ ਪਰਿਵਾਰ ਨੇ ਇਹ ਵੀ ਕਬੂਲਿਆ ਹੈ ਕਿ ਇਸ ਝਗੜੇ ਦੇ ਵਿੱਚ ਜਿੱਥੇ ਤੋੜ ਭੰਨ ਕੀਤੀ ਗਈ ਹੈ ਤੇ ਉੱਥੇ ਨਾਲ ਹੀ ਗੋਲੀਬਾਰੀ ਵੀ ਹੋਈ ਹੈ। ਜੀ ਹਾਂ, ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਇਨਵੈਸਟੀਗੇਸ਼ਨ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਇਸ ਬਾਰੇ ਪਰਿਵਾਰਾਂ ਦਾ ਕੀ ਕਹਿਣਾ, ਆਓ ਸੁਣ ਲੈਂਦੇ ਹਾਂ।
ਝਗੜਾ ਹੋਇਆ ਜੇ ਗੁਰਚਰਨ ਸਿੰਘ, ਰਣਜੀਤ ਸਿੰਘ, ਲਾਲੀ ਤੇ ਅਵਤਾਰ ਸਿੰਘ, ਸੁਖਦੇਵ ਸਿੰਘ, ਇਹਨਾਂ ਬਾਹਰੋਂ ਬੰਦੇ ਮੰਗਾਏ ਜੀ।
ਝਗੜਾ ਕਿਹੜੀ ਕਿਹੜੀ ਗੱਲੋਂ ਝਗੜਾ ਹੋਇਆ?
ਝਗੜਾ ਹੋਇਆ ਜੀ, ਅਸੀਂ ਇਹਦੀ ਕੁੜੀ ਦਾ ਰਿਸ਼ਤਾ ਕਰਾਇਆ ਸੀ, ਇਹਦੇ ਮੁੰਡੇ ਨੇ ਹੀ ਰਿਸ਼ਤਾ ਕਰਾਇਆ ਸੀ। ਕੁੜੀ ਨੂੰ ਮਾੜਾ ਚੰਗਾ ਬੋਲਦਾ ਸੀ, ਨੰਗੀਆਂ ਗੱਲਾਂ ਨੂੰ ਕਹਿੰਦਾ ਸੀ, ਨੰਗਾ ਕੇ ਸੌਂ ਜਾਂਦਾ ਸੀ। ਉਹ ਵਿਚਾਰੀ ਰੋਂਦੀ ਕਲਾਂਦੀ ਮੇਰੇ ਵੱਲ ਆ ਜਾਂਦੀ ਸੀ, ਬੀਬੀ ਵੇਲਾ ਇਸ ਤਰ੍ਹਾਂ ਮੇਰੇ ਨਾਲ ਕਰਦਾ ਏ। ਇਹ ਰਾਤੀ ਸਾਡੇ ਘਰ ਗਿਆ, ਆਂਦਾ ਵੀ ਮੈਂ ਗੱਲ ਕਰਨੀ ਆ। ਮੈਂ ਕਿਹਾ ਪੁੱਤ ਜਾ, ਤੂੰ ਸੋਫੀਆ ਕੇ ਆਏਂਗਾ ਤਾਂ ਸਾਡੇ ਨਾਲ ਗੱਲ ਕਰੀ ਸਵੇਰ ਰਾਤੀ।
ਕੌਣ ਆਇਆ ਹੈ?
ਉਹ ਗੁਰਚਰਨ ਸਿੰਘ।
ਅੱਛਾ।
ਇਹਦੇ ਨਾਲ ਹੱਥ ਜੋੜੇ ਉਹਨੇ, ਹੱਥਾਂ ਨਾਲ ਸਾਡਾ ਜਾਂ ਕੋਈ ਮਿੰਨਤ ਨਹੀਂ ਮੰਨੀ ਸਾਡੀ, ਸਾਡੇ ਨਾਲ ਲੜਨ ਲੱਗ ਪਿਆ। ਰੋੜੇ ਕੋਠੇ ਤੇ ਨਾ ਪਹਿਲਾਂ ਮਤਾ ਪਤਾਇਆ ਸੀ। ਉਹ ਘਰ ਵਿਚਾਰਿਆਂ ਦੇ ਬਜ਼ੁਰਗ ਬੰਦਾ ਏ, ਜਿਨ੍ਹਾਂ ਦੇ ਘਰ ਇਹਨੇ ਪੈਟਰੋਲ ਵਾਲੀ ਭਰੀ ਸੀਸੀ ਮਾਰੀ, ਉਹਨਾਂ ਦੇ ਘਰ ਅੱਗ ਲੱਗ ਗਈ। ਉਹ ਤੁਰਨ ਫਿਰਨ ਜੋਗਾ ਨਹੀਂ, ਜਿਨ੍ਹਾਂ ਦੇ ਨਾਲ ਘਰ ਵੀ ਸਾਡੇ ਕਰਕੇ ਨਾ ਉਹਨਾਂ ਦੇ ਘਰ ਵੀ ਇੱਟਾਂ ਸੁੱਟਾਂ ਚਲਾਇਆ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਰਾਤੀ?
ਬੜੀਆਂ ਗੋਲੀਆਂ ਚਲਾਈਆਂ ਜੇ, ਕਹਿਣ ਵਾਲੀ ਗੱਲ ਹੀ ਨਹੀਂ ਵੀਰੇ ਮੇਰਿਆ।
ਪੁਲਿਸ ਆਈ ਫਿਰ ਰਾਤੀ?
ਪੁਲਿਸ ਰਾਤੀ ਇਹੋ ਹੀ ਆਈ ਸੀ। ਰਾਤੀ ਤਾਂ ਸਾਡੇ ਵੱਲ ਦੀ ਗੱਲ ਕਰਦੇ ਵੀ ਆ ਕਿੰਨਾ ਨੁਕਸਾਨ ਹੋ ਗਿਆ। ਹੁਣ ਪਤਾ ਨਹੀਂ ਕੀ ਉਹਨਾਂ ਕਹਿਤਾ, ਹੁਣ ਉਧਰ ਦੀ ਗੱਲ ਕਰਦਾ।
ਘਰ ਦੀ ਕਿੰਨੀ ਕੁ ਭੰਨ ਤੋੜ ਹੋਈ ਹੈ?
ਭੰਨ ਤੋੜਾ ਵੇਖੋ, ਆ ਵੇਖੋ, ਸਾਰੀ ਭੰਨ ਤੋੜ ਹੋਈ।
ਕੀ ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਹਾਂਜੀ, ਚਾਹੁੰਦੇ ਆ ਵੀ ਇੱਕ ਵਾਰ ਉਹਨਾਂ ਨੂੰ ਇਨਸਾਫ ਸਜ਼ਾ ਮਿਲਣੀ ਚਾਹੀਦੀ। ਮੇਰੇ ਘਰ ਦਾ ਪੁੱਤ, ਮੇਰੇ ਪੁੱਤ ਦੇ ਚਾਰ ਗੁੱਡੀਆਂ ਆ।
ਝਗੜਾ ਇਹੀ ਹੋਇਆ, ਇਹਨਾਂ ਦਾ ਰਿਸ਼ਤਾ ਕਰਵਾਇਆ ਸੀ, ਇਹਨਾਂ ਨੇ ਲਾਗੇ ਛਡਵਾ ਦਿੱਤਾ ਤੇ ਉਹ ਕਹਿੰਦੇ ਕਿ ਤੁਸੀਂ ਉਹ ਆਪਣੀ ਉਹ ਕੁੜੀ ਲੈ ਗਏ ਤੇ ਇਹ ਉਹਦੇ ਉੱਤੇ ਮਤਲਬ ਉਹਨੂੰ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ, ਤੇ ਉਹਦਾ ਰਿਸ਼ਤਾ ਸਾਡੇ ਰਿਸ਼ਤੇਦਾਰੀ ਵਿੱਚ ਹੀ ਹੋਇਆ ਸੀ।
ਹੂੰ ਹੂੰ
ਤੇ ਇਹ ਫਿਰ ਕਹਿੰਦੇ ਆ ਕਿ ਇਸੇ ਗੱਲ ਤੋਂ ਘਰੇ ਆਣ ਕੇ ਸ਼ਰਾਬ ਪੀ ਕੇ ਲੜਨ ਲੱਗ ਪਿਆ।
ਹੂੰ ਹੂੰ।
ਉਹਨੂੰ ਕਹਿੰਦੇ ਆਣ ਕੇ।
ਕੀ ਨਾਮ ਜਿਹਨਾਂ ਨਾਲ ਤੁਹਾਡਾ ਝਗੜਾ ਹੈ?
ਗੁਰਚਰਨ ਸਿੰਘ।
ਕੀ ਲੱਗਦਾ, ਰਿਸ਼ਤੇਦਾਰੀ ਹੋਈ ਤੁਹਾਡੀ?
ਹਾਂਜੀ, ਇਹ ਵੀ ਰਿਸ਼ਤੇਦਾਰ ਆ।
ਕੋਈ ਪੈਸਿਆਂ ਦਾ ਵੀ ਲੈਣ ਦੇਣ ਹੈਗਾ ਸੀ?
ਪੈਸੇ ਹਾਂਜੀ ਲੈਣ ਵਾਲੇ।
ਕਿੰਨੇ ਕੁ?
ਇਹਨਾਂ ਕੋਲ 51 55,000 ਰੁਪਈਆ ਲੈਣਾ ਸੀ।
ਹੂੰ
ਉਹ ਫਿਰ ਉਹਨੇ ਉਹ ਗੱਲ ਤੇ ਅਸੀਂ ਪਹਿਲਾਂ ਕੀਤੀ ਨਹੀਂ ਸੀ, ਬਾਅਦ ਚ ਹੀ ਇਹਨਾਂ ਸ਼ੁਰੂ ਕੀਤੀ।
ਹੂੰ ਹੂੰ
ਇਹ ਕਹਿੰਦੇ ਫਿਰ ਮੈਂ 55,000 ਰੁਪਈਆ ਲੈਣਾ ਵਾ ਤੇ ਲਿਆਓ ਫਿਰ ਮੇਰਾ ਦਓ, ਮੈਂ ਤੇ ਬੋਲਦਾ ਨਹੀਂ।
ਹੂੰ ਹੂੰ ਹੂੰ। ਹੁਣ ਜਿਹੜੇ ਆ ਘਰ 'ਚ ਭੰਨ ਤੋੜ ਹੋਈ, ਇੱਟੇ ਰੋੜੇ ਚੱਲੇ, ਕਿਹਨਾਂ ਵੱਲੋਂ ਚਲਾਏ ਗਏ ਆ?
ਉਹਨਾਂ ਵੱਲੋਂ ਚਲਾਏ ਗਏ, ਫਿਰ ਕੋਠੇ ਤੇ ਚੜੇ ਸੀ ਸਾਰੇ।
ਅੱਛਾ ਜੀ।
ਉੱਥੇ ਸਾਰੇ ਚੜ੍ਹ ਕੇ ਉਹਨਾਂ ਚਲਾਏ।
ਹੂੰ, ਕਿੰਨੇ ਵਜੇ ਦਾ ਟਾਈਮ ਸੀ ਰਾਤੀ?
ਰਾਤ 12 1 ਵਜੇ 11।
ਹੂੰ, ਤੇ ਕੀ ਕੀ ਨੁਕਸਾਨ ਹੋਇਆ ਤੁਹਾਡੇ ਘਰ ਦਾ?
ਹਾਂ, ਨੁਕਸਾਨ ਆ ਸਾਰਾ ਹੋ ਗਿਆ ਵੇ, ਸਾਰਾ ਕੁਛ ਇਹਨਾਂ ਨੇ ਭੰਨਿਆ।
ਹੂੰ। ਅੱਛਾ, ਪੁਲਿਸ ਆਈ ਮੌਕੇ ਤੇ ਰਾਤੀ?
ਹਾਂਜੀ, ਰਾਤੀ ਆਈ ਸੀ।
ਹੂੰ
ਕੀ ਕਾਰਵਾਈ ਕਰੇ?
ਪੁਲਿਸ ਕਾਰਵਾਈ ਕਰੇ ਆ, ਸਾਰਾ ਸਾਡਾ ਕਰੇ ਕਾਰਵਾਈ, ਖਰਚਾ ਭਰੇ।
ਹੂੰ। ਗੋਲੀ ਵੀ ਚਲਾਈ ਗਈ ਉਹਨਾਂ ਵੱਲੋਂ?
ਗੋਲੀ ਚਲਾਈ ਗਈ ਉਹਨਾਂ ਨੇ, ਨਜਾਇਜ਼ 10 12 ਗੋਲੀਆਂ ਕੱਢੀਆਂ ਵਾ।
ਅੱਛਾ।
ਸਾਡੇ ਕੋਲ ਹੈਗੀ ਵੀ, ਅਸੀਂ ਤਾਂ ਵੀ ਨਹੀਂ ਇਹਨਾਂ, ਮੈਂ ਕੱਢਣ ਨਹੀਂ ਦਿੰਦੀ ਇਹਨਾਂ ਨੂੰ।
ਹੂੰ ਹੂੰ
ਇਹਨਾਂ ਨੇ ਤੇ ਉਸ ਲਾਇਸੈਂਸੀ ਬਣਵਾਈ ਆ।
ਹੂੰ
ਉਹ ਕਹਿੰਦੇ ਦੋਵੇਂ ਪਾਸੇ ਚੱਲੀਆਂ।
ਦੋਵੇਂ ਪਾਸੇ ਨਹੀਂ ਚੱਲੀਆਂ, ਤੁਸੀਂ ਉਹ ਚੈੱਕ ਕਰ ਸਕਦੇ, ਚੈੱਕ ਹੋ ਸਕਦੀ ਹੈ ਨਾ, ਤੇ ਉਹ ਚੈੱਕ ਹੋ ਸਕਦੀ ਹੈ।
ਹੂੰ ਹੂੰ ਹੂੰ।
ਇਹਨਾਂ ਨੇ ਤੇ ਨਜਾਇਜ਼ ਵੀ ਇਹਨਾਂ ਕੋਲ ਪਿਸਤੌਲ ਹੈਗੇ ਆ।
ਕਿੰਨੇ ਕੁ ਬੰਦੇ ਆਏ ਇੱਧਰੋਂ?
ਬੰਦੇ ਦੇ ਪਤਾ ਹੀ ਨਹੀਂ ਸੀ ਲੱਗਦਾ ਕਿੰਨੇ ਸੀ ਤੇ।
ਹੂੰ
ਬਾਹਰੋਂ ਮੰਗਾਏ ਮੁੰਡੇ?
ਇਹਨਾਂ ਬਾਹਰੋਂ ਮੁੰਡੇ ਮੰਗਾਏ, ਇਹਨਾਂ ਮਾਨਾਂ ਵਾਲਿਆਂ ਤੋਂ ਮੰਗਾਏ।
ਹੂੰ
ਇਹ ਹਰ ਵਾਰੀ, ਇਹ ਦੂਜੀ ਵਾਰ ਹੋ ਗਿਆ ਇਹਨਾਂ ਮੁੰਡੇ ਮੰਗਾਏ। ਅੱਗੇ ਇਹਨਾਂ ਦੀ ਲੜਾਈ ਹੋਈ ਸੀ ਸਾਂਸੀਆਂ ਨਾਲ, ਉਦੋਂ ਵੀ ਇਹਨਾਂ ਨੇ ਮੁੰਡੇ ਮੰਗਾਏ ਤੇ ਸਾਰਾ ਇਸ ਤਰ੍ਹਾਂ ਹੀ ਹੋਇਆ ਸੀ।
ਹੂੰ
ਲੋਕਾਂ ਦੇ ਘਰ ਤੋੜ ਗਏ ਤੇ ਹੁਣ ਸਾਡਾ ਤੋੜ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਸਾਰਾ ਨੁਕਸਾਨ ਇਹਨਾਂ ਨੇ ਕੀਤਾ।
ਹੂੰ। ਠੀਕ ਹੈ।
ਆਹ ਵੇਖੋ, ਹੁਣ ਤੁਹਾਡੇ ਸਾਹਮਣੇ ਹੀ ਆ। ਆਹ ਕੋਠੇ ਤੇ ਚੜ੍ਹ ਕੇ ਇੱਟਾਂ ਮਾਰਦੇ ਰਹੇ ਆ। ਅਸੀਂ ਭੱਜ ਕੇ ਅੰਦਰ ਵੜ ਗਏ ਆ ਤੇ ਅੱਗ ਲਾ ਦਿੱਤੀ ਇਹਨਾਂ ਨੇ ਪੈਟਰੋਲ ਪਾ ਕੇ।
ਹੂੰ। ਕਿਹਨਾਂ ਨੇ ਸੁੱਟੀ ਆ ਪੈਟਰੋਲ ਦੀ?
ਇਹਨਾਂ ਨੇ ਸੁੱਟੀ ਆ, ਗੁਰਚਰਨ ਹੋਣੀ।
ਕੀ ਨਾਂ ਉਹਨਾਂ ਦਾ? ਅੱਛਾ, ਉਹਨਾਂ ਨੇ ਸੁੱਟੀ ਤੁਹਾਡੇ ਤੇ?
ਹਾਂਜੀ।
ਤੇ ਤੁਹਾਡੇ ਨਾਲ ਵੀ ਕੋਈ ਝਗੜਾ ਝੁਗੜਾ ਹੈਗਾ ਸੀ?
ਨਾ, ਸਾਡੇ ਮੁੰਡੇ ਬਾਹਰ ਆ, ਇੱਕ ਗੱਡੀ ਤੇ ਆ ਤੇ ਘਰ ਕੋਈ ਵੀ ਨਹੀਂ, ਇਹੋ ਹੀ ਬਾਪੂ ਆ ਤੁਹਾਡਾ, ਹੋਰ ਤੇ ਕੋਈ ਨਹੀਂ।
ਹੂੰ। ਇੱਟੇ ਰੋੜੇ ਵੀ ਚੱਲੇ ਗਏ ਗਲੀ?
ਇੱਟ ਵਟਾ ਚੱਲਿਆ, ਵੇਖੋ ਆ ਸਾਰੇ ਪਏ ਆ।
ਹੂੰ ਹੂੰ।
ਹਾਂਜੀ।
ਤੇ ਉਹਦੀ ਬੋਤਲ ਟੁੱਟੀ, ਉਹ ਕਿਹਨੇ ਸੁੱਟੀ ਹੈ?
ਉਹ ਵੀ ਉਹਨਾਂ ਸੁੱਟੀ ਆ ਤੇਲ ਪਾ ਕੇ।
ਪੈਟਰੋਲ ਵਾਲਾ ਬੰਬ ਬਣਾਇਆ?
ਹਾਂਜੀ ਹਾਂਜੀ।
ਕੀ ਬਣਾਇਆ?
ਬੰਬ ਹੀ ਆ ਬਣਾ ਕੇ ਤੇ ਸੁੱਟਿਆ ਉਹਨਾਂ ਨੇ।
ਪੈਟਰੋਲ ਵਾਲਾ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ, ਕਿੰਨਾ ਕੁ ਧਮਾਕਾ ਹੋਇਆ ਜਿਹੜੇ ਡਿੱਗਾ?
10 ਵਜੇ ਤੱਕ, 8 ਵਜੇ ਤੋਂ ਲਾ ਕੇ 10 ਵਜੇ ਤੱਕ ਇਹ ਲੱਗੇ ਰਹੇ ਆ।
ਹੂੰ।
ਹਾਂਜੀ।
ਤੇ ਕਿੰਨੇ ਕੁ ਇੱਟੇ ਰੋੜੇ ਚੱਲੇ ਆ?
ਵਾਧੂ ਚੱਲੇ ਆ।
ਗੋਲੀ ਗੋਲੀ ਵੀ ਚੱਲੀ ਹੈ?
ਹਾਂਜੀ, ਗੋਲੀ ਵੀ ਚੱਲੀ ਆ।
ਉਹ ਕਿਹਨਾਂ ਨੇ ਚਲਾਈ ਹੈ?
ਉਹ ਵੀ ਇਹਨਾਂ ਚਲਾਈ ਆ।
ਕੀ ਨਾਂ ਉਹਨਾਂ ਦਾ?
ਇਹੋ ਹੀ ਆ ਗੁਰਚਰਨ ਹੋਣੀ, ਸੁੱਖ ਹੋਣੀ, ਬਤਾਰੀ ਹੋਣੀ।
ਅੱਛਾ।
ਇਹ ਬਸ ਇਹੋ ਹੀ ਹੋਇਆ।
ਤੇ ਤੁਹਾਡੇ ਘਰ ਵੀ ਨੁਕਸਾਨ ਹੋਇਆ ਵਾ? ਅੱਛਾ।
ਹਾਂਜੀ।
ਇਹਨਾਂ।
ਮਾਮਲਾ ਤੇ ਇਹ ਕਿ 50,000 ਰੁਪਇਆ ਖਣੀ ਇਹਨਾਂ ਨੇ ਭਾਜੀ ਹੁਣਾਂ ਦੇਣਾ ਸੀ ਇਹਨਾਂ ਦਾ, ਤੇ ਉੱਥੋਂ ਥੋੜੀ ਜਿਹੀ ਦੀ ਗੱਲ ਛਿੜ ਗਈ। ਉਹ ਸੁਨਾਹ ਭੇਜਿਆ ਕਿਸੇ ਦੇ ਹੱਥ, ਚਾਚੇ ਸਾਡੇ ਸ਼ਹਿਰ ਵਾਲਾ, ਉਹਦਾ ਸੁਨਾਹ ਭੇਜਿਆ ਤੇ ਉਸ ਤੋਂ ਬਾਅਦ ਉਹ ਸੁਨਾਹ ਦੇ ਗਿਆ ਤੇ ਭਾਜੀ ਨੇ ਥੋੜੀ ਪੀਤੀ, ਉਹ ਚਲ ਗਿਆ ਇੱਧਰ ਪੁੱਛਣ ਤੇ ਮੁੜ ਕੇ ਇਹ ਉਹਨੂੰ ਇਹਨਾਂ ਨੇ ਖਣੇ ਉਹਨੂੰ ਕੁੱਟਿਆ ਕੱਟਿਆ ਪਹਿਲਾਂ, ਫਿਰ ਇਹ ਭੱਜ ਕੇ ਆ ਕੇ ਭਾਜੀ ਬਲਜੀਤ ਫੌਜੀ ਜਿਹੜਾ ਉਹ ਆ ਕੇ ਇੱਥੋਂ ਐਕਟਿਵਾ ਲੈ ਗਿਆ, ਕਿਰਪਾਨ ਲਿਆ ਕੇ, ਤੇ ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ।
ਹੂੰ।
ਉਹ ਘਰੋਂ ਐਕਟਿਵਾ ਕੱਢ ਕੇ ਲੈ ਗਿਆ, ਕਿਰਪਾਨ ਲਿਆ ਕੇ।
ਜਿਹੜੇ ਜਿਹੜੇ ਮੁੰਡੇ ਆਏ ਬਾਹਰੋਂ, ਉਹ ਕਿਹਨਾਂ ਨੇ ਬੁਲਾਏ ਸੀ ਜਿਹੜੇ ਇੱਟ ਰੋੜੇ ਚੱਲੇ ਆ, ਗੱਡੀਆਂ ਟੁੱਟੀਆਂ?
ਉਹ ਸਾਂਝੇ ਹੀ ਆਏ, ਇੱਕ ਦੋਵਾਂ ਦੇ ਬਰਾਬਰ ਇੱਕੋ ਜਿਹੇ ਹੀ ਆਏ ਸਭ ਦੇ,
ਦੋਵਾਂ ਦੇ ਬਰਾਬਰ ਆਏ ਆ।
ਇਹ ਕਹਿੰਦੇ ਕੋਈ ਰਿਸ਼ਤੇ ਨੂੰ ਲੈ ਕੇ ਕੋਈ ਝਗੜਾ ਹੋਇਆ ਵਾ।
ਇੱਕੋ ਜਿਹੇ ਆਏ।
ਕੋਈ ਕੁੜੀ ਦਾ ਜਿਹੜਾ ਮਾਮਲਾ ਸੀ, ਕੋਈ ਕੁੜੀ ਵਿਆਹੀ ਗਈ, ਉਹਦਾ ਵੀ ਚੱਲ।
ਨਹੀਂ ਨਹੀਂ, ਕੁੜੀ ਦਾ ਕੋਈ ਮਸਲਾ ਨਹੀਂ, ਕੁੜੀ ਦਾ ਐਵੇਂ ਝੂਠ ਮਾਰੀ ਜਾਂਦੀ ਜਾ ਕੇ। ਕੁੜੀ ਦਾ ਤੇ ਆਪਸ ਦਾ ਘਰ ਦਾ ਮਾੜਾ ਮੋਟਾ ਮੈਟਰ ਸਾਰੇ ਘਰ ਚ ਹੁੰਦਾ ਹੀ ਹੈ, ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ ਵੀ।
ਕਹਿੰਦਾ ਗੱਲ ਹੀ ਸਾਰੀ ਉੱਥੋਂ ਹੋਈ ਕਿਉਂਕਿ ਰਿਸ਼ਤਾ ਕਰਾਇਆ ਸੀ ਕੁੜੀ ਨੇ।
ਨਹੀਂ ਨਹੀਂ ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ ਹੋਈ। ਗੱਲ ਬਸ ਉਹ ਪੈਸੇ ਦੀ ਹੋਈ, ਪਰ ਉਹਨਾਂ ਸਾਹ ਭੇਜਿਆ ਵਾ ਤੇ ਬਸ ਉੱਤੋਂ ਇਹ ਐਕਟਿਵਾ ਕੱਢ ਕੇ ਲੈ ਗਿਆ ਵੀ ਜੇ ਪੈਸੇ ਨੀ ਦੇਣੇ ਮੈਂ ਤੁਹਾਡੀ ਐਕਟਿਵਾ ਲੈ ਜਾਣੀ। ਕਿਰਪਾਨ ਲਿਆ ਕੇ ਐਕਟਿਵਾ ਕੱਢ ਕੇ ਲੈ ਗਿਆ ਬਸ।
ਤੇ ਗੋਲੀਆਂ ਤੁਹਾਡੇ ਵੱਲੋਂ ਚਲਾਈਆਂ ਗਈਆਂ ਫਿਰ ਇੱਥੇ?
ਦੋਵਾਂ ਪਾਸੇ ਚੱਲੀਆਂ, ਉਧਰੋਂ ਦਨਾਲੇ ਚੱਲੀ, ਦੋਵੇਂ ਪਾਸੇ ਚੱਲੀਆਂ।
ਹੈਂ? ਤੇ ਇਧਰੋਂ ਕੀ ਚੱਲਿਆ ਪਿਸਟਲ ਨਾਲ?
ਕਿੰਨੀਆਂ ਕੁ ਗੋਲੀ ਚੱਲੀ ਰਾਤੀ?
ਹੁਣ ਇਹ ਮੈਨੂੰ ਤਾਂ ਗਿਣਤੀ ਥੋੜੀ ਹੈ ਹੁਣ ਕਿੰਨੀ ਚੱਲੀ,
ਫਿਰ ਵੀ
ਆਈਡੀਆ ਕਿੰਨੇ ਕੁ ਫਾਇਰ ਹੋਏ ਹੋਣਗੇ?
ਮੈਨੂੰ ਨਹੀਂ ਕੋਈ ਆਈਡੀਆ, ਮੈਂ ਵੀ ਨਹੀਂ।
ਤੇ ਤੁਹਾਡੇ ਪਰਿਵਾਰ ਦੇ ਕੋਈ ਸੱਟ ਸੁੱਟ ਲੱਗੀ?
ਨਹੀਂ, ਸੱਟ ਨਹੀਂ ਕਿਸੇ ਦੇ ਲੱਗੀ। ਸੱਟ ਲੱਗੀ ਹੈ ਦੋਤੇ ਤੇ ਲੱਗੀ ਸਾਡੇ ਦੇ, ਗਿੱਟਾ ਟੁੱਟ ਗਿਆ ਉਹਦਾ।
ਅੱਛਾ ਜੀ।
ਹਾਂਜੀ।
ਕੀ ਨਾਮ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਕਿੱਥੇ ਹੋਣਾ,
ਸਲਾਤੀ।
ਕਿੱਥੇ ਆਉਣਾ ਇਸ ਵੇਲੇ?
ਸਲਾਤੀ ਹੈ।
ਉਹ ਹਸਪੀਟਲ ਹੈ ਮੇਰੇ ਹਿਸਾਬ ਨਾਲ।
ਅੱਛਾ।
ਹਾਂਜੀ।
ਤੇ ਹੁਣ ਪੁਲਿਸ ਕੰਪਲੇਂਟ ਕੀਤੀ ਤੁਸੀਂ ਕੋਈ?
ਪਤਾ ਨਹੀਂ, ਮੈਂ ਕਿਹਾ ਹੋਈ ਹੈ ਪੁਲਿਸ ਕੰਪਲੇਨ ਤੇ ਹੋਈ ਹੈ।
ਕੀ ਕਾਰਵਾਈ ਚਾਹੁੰਦੇ ਵੀ ਹੋਣੀ ਚਾਹੀਦੀ ਹੈ?
ਉਸ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਜੇ ਨਹੀਂ ਗਈ, ਮੈਨੂੰ ਪਤਾ ਨਹੀਂ।
ਅੰਮ੍ਰਿਤਸਰ ਦੇ ਪਿੰਡ ਖਿਆਲਾ ਵਿੱਚ ਹੋਈ ਹਿੰਸਕ ਘਟਨਾ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਔਰ ਪੁਲਿਸ ਵੱਲੋਂ ਕਾਰਵਾਈ ਕੀ ਕੀਤੀ ਗਈ ਹੈ, ਜਾਣ ਲੈਂਦੇ ਹਾਂ। ਸਾਡੇ ਨਾਲ ਇਸ ਵੇਲੇ ਏਐਸਆਈ ਜਸਵਿੰਦਰ ਸਿੰਘ ਜੀ ਮੌਜੂਦ ਨੇ, ਚੌਂਕੀ ਇੰਚਾਰਜ ਰਾਮ ਤੀਰਥ। ਸਰ, ਕੀ ਕਹਿਣਾ ਚਾਹੋਗੇ ਜਿਹੜੀ ਹਿੰਸਕ ਘਟਨਾ ਹੋਈ ਹੈ, ਇਸ ਦੇ ਵਿੱਚ ਮੁੱਦਾ ਕੀ ਸੀ ਮੇਨ, ਜਿਸ ਕਰਕੇ ਇੱਕ ਗੱਡੀ ਵੀ ਤੋੜੀ ਗਈ ਹੈ, ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ ਤੇ ਕਾਫੀ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ?
ਇੱਕ ਸਤਿ ਸ਼੍ਰੀ ਅਕਾਲ ਜੀ, ਮੈਂ ਚੌਂਕੀ ਇੰਚਾਰਜ ਰਾਮਤੀਰਥ ਜਸਵਿੰਦਰ ਸਿੰਘ। ਇਹ ਇੱਕ ਖਿਆਲਾ ਰਾਤੀ 112 ਤੋਂ ਕੰਪਲੇਂਟ ਆਈ ਸਾਨੂੰ। ਕੰਪਲੇਂਟ ਆਈ ਸੀ ਵੀ ਇਹ ਪਿੰਡ ਦੇ ਵਿੱਚ ਇੱਕ ਫਾਇਰਿੰਗ ਹੋ ਰਹੀ ਹੈ ਤੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਗਿਆ ਵਾ, ਜਿਹਦੇ ਵਿੱਚ ਆਪਸ ਵਿੱਚ ਭੰਨਤੋੜ ਕੀਤੀ ਗਈ ਹੈ, ਬਾਹਰੋਂ ਬੰਦੇ ਆਣ ਕੇ ਸ਼ਰਾਰਤੀ ਅਨਸਰ ਕੋਈ ਇੱਟ ਰੋੜਾ ਚਲਾ ਰਹੇ ਨੇ। ਜਿੱਦਾਂ ਜਦੋਂ ਸਾਨੂੰ ਕੋਈ ਕਾਲ ਆਈ, ਅਸੀਂ ਉਸੇ ਵੇਲੇ ਤੁਰੰਤ ਐਕਸ਼ਨ ਲੈਂਦੇ ਹੋਏ ਮੌਕੇ ਤੇ ਪਹੁੰਚੇ, ਲਾਅ ਐਂਡ ਆਰਡਰ ਨੂੰ ਬਿਲਕੁਲ ਮੇਨਟੇਨ ਕੀਤਾ। ਜਿਹੜੀ ਜਿਹੜੀ ਸਿਚੁਏਸ਼ਨ ਦੇ ਵਿੱਚ ਚਾਰ ਬੰਦੇ ਅਰੈਸਟ ਕੀਤੇ ਆ। ਜੋ ਜੋ ਫਾਇਰਿੰਗ ਹੋਈ, ਦੋਵਾਂ ਤਰ੍ਹਾਂ ਦੀ ਆਪਸ ਵਿੱਚ ਪੈਸੇ ਦਾ ਲੈਣ ਦੇਣ ਸੀ, ਉਹਦੇ ਸੰਬੰਧੀ ਕੋਈ ਫਾਇਰਿੰਗ ਹੋਈ ਹੈ ਤੇ ਜਾਂ ਭੰਨਤੋੜ ਹੋਈ ਹੈ, ਉਹਦੇ ਦੋਨੇ ਤੁਰੰਤ ਸੀਨੀਅਰ ਅਫਸਰ ਨਾਲ ਗੱਲ ਕਰ ਰਾਤ ਹੀ FIR ਦਰਜ ਕੀਤੀ ਗਈ ਹੈ। ਚਾਰ ਬੰਦੇ ਰਾਤ ਅਰੈਸਟ ਕਰ ਲਿੱਤੇ ਗਏ ਆ। ਜਿਹੜੀ ਭੰਨਤੋੜ ਹੋਈ ਉਹਦੀ ਸਾਰੀ ਵੀਡੀਓਗ੍ਰਾਫੀ ਕੀਤੀ ਗਈ ਹੈ ਟੋਟਲੀ, ਤੇ ਜਿਹੜਾ ਇੱਕ ਬੰਦਾ ਸਵੇਰੇ ਮਾਰਨਿੰਗ ਅਰੈਸਟ ਕੀਤਾ ਗਿਆ। ਪੰਜ ਬੰਦੇ ਟੋਟਲ ਅਰੈਸਟ ਕਰ ਲਿੱਤੇ ਗਏ, ਬਾਕੀ ਸਾਰਿਆਂ ਦੀ ਅਰੈਸਟ ਕਰਨ ਵਾਸਤੇ ਭਾਲ ਜਾਂਚ ਚੱਲ ਰਹੀ ਹੈ ਜੀ। ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇਗਾ ਇਹਨਾਂ ਨੂੰ। ਜਿਹੜਾ ਇੱਕ ਇਹਨਾਂ ਨੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜੀ, ਉਹ ਬਿਲਕੁਲ ਸਾਰਾ ਪੀਸਫੁਲ ਹੈ ਜੀ। ਕੋਈ ਵੀ ਲਾਅ ਐਂਡ ਆਰਡਰ ਦੀ ਹੁਣ ਸਥਿਤੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ, ਬਿਲਕੁਲ ਆਲ ਪੀਸਫੁਲ ਹੈ ਜੀ ਪਿੰਡ।
ਸਰ, ਝਗੜੇ ਦਾ ਕਾਰਨ ਪਤਾ ਲੱਗਾ, ਕੀ ਕਾਰਨ ਰਿਹਾ ਝਗੜੇ ਦਾ?
ਝਗੜੇ ਦਾ ਕਾਰਨ ਇਹ ਪੈਸੇ ਦਾ ਲੈਣ ਦੇਣ ਸੀ। ਪੈਸੇ ਦੇ ਲੈਣ ਦੇਣ ਦੇ ਕਰਕੇ ਆਪਸ ਦੇ ਵਿੱਚ ਦੋ ਧੜਾਂ ਦਾ ਇਹੋ 'ਚ ਹੋਇਆ ਜਿਹੜਾ, ਤੇ ਹੈਗੇ ਵੀ ਸਾਰੇ ਲਾਗੇ ਲਾਗੇ ਘਰਾਂ ਦੇ ਹੀ ਆ ਜੀ।
ਇਹਦੇ ਵਿੱਚ ਸੁਣਨ ਵਿੱਚ ਆਇਆ ਕਿ ਇੱਕ ਰਿਸ਼ਤੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਹੈ ਕਿ ਰਿਸ਼ਤਾ ਸਹੀ ਟਿਕਾਣੇ ਨਹੀਂ ਪਹੁੰਚਿਆ, ਜਿਸ ਕਰਕੇ ਉਹਨਾਂ ਨੇ ਰੰਜਿਸ਼ ਰੱਖੀ, ਉਸ ਤੋਂ ਬਾਅਦ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ।
ਰਿਸ਼ਤੇ ਵਾਲੀ ਗੱਲ ਤਾਂ ਮੇਰੇ ਕੋਲ ਸਾਹਮਣੇ ਨਹੀਂ ਆਈ ਜੀ। ਇਹ ਇੱਕ ਬਸ ਇਹ ਵੀ ਟਾਰਗੇਟ ਪਿਨ ਪੁਆਇੰਟ ਬਣਾਇਆ ਜਾ ਰਿਹਾ। ਉੱਦਾਂ ਦਾ ਪੈਸੇ ਦਾ ਲੈਣ ਦੇਣ ਹੀ, ਪੈਸੇ ਦੇ ਲੈਣ ਦੇਣ ਕਰਕੇ ਸਾਰਾ ਕੁਝ ਜ਼ਿਆਦਾ ਇਹ ਹੋਇਆ।
ਸਰ, ਇੱਕ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ, ਉਹ ਗੱਡੀ ਕਿਸ ਦੀ ਸੀ ਔਰ ਕਿਹਨਾਂ ਵੱਲੋਂ ਤੋੜੀ ਗਈ?
ਉਹ ਗੱਡੀ ਜਿਹੜੀ ਭੰਨ ਤੋੜ ਹੋਈ ਹੈ ਜੀ ਗੱਡੀ ਦੀ, ਉਹ ਗੱਡੀ ਦੀ ਜਿਹੜੀ ਗੁਰਚਰਨ ਪਾਰਟੀ ਵੱਲੋਂ ਭੰਨ ਤੋੜ ਕੀਤੀ ਗਈ ਆ, ਉਹ ਗੱਡੀ ਨੂੰ ਟਰੇਸ ਕਰ ਰਹੇ ਆ ਗੱਡੀ ਕਿਹਨਾਂ ਦੀ ਸੀ। ਉਹ ਗੱਡੀ ਦਾ ਉਹਦਾ ਐਡਰੈਸ ਕਢਾ ਕੇ ਪ੍ਰੋਪਰ ਜਿਹਦੀ ਹੋਊਗੀ, ਉਹ ਫਿਰ ਸਾਰੇ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਊਗੀ। ਜੋ ਵੀ ਅੱਗੇ ਤੱਥਾਂ ਦੇ ਆਧਾਰ ਤੇ ਕਾਰਵਾਈ ਅੱਗੇ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਸਰ, ਪਤਾ ਲੱਗਾ ਕਿ ਬਾਹਰੋਂ ਬੰਦੇ ਬੁਲਾ ਕੇ ਪਿੰਡ ਦੇ ਉੱਤੇ ਹਮਲਾ ਕੀਤਾ ਗਿਆ। ਉਹ ਜਿਹੜੇ ਬੰਦੇ ਨੇ ਉਹ ਕੌਣ ਸੀ, ਕੀ ਆਇਡੈਂਟੀਫਾਈ ਹੋਏ ਕਿ ਨਹੀਂ ਹੋਏ, ਔਰ ਜੇ ਹੋਏ ਹੈ ਤੇ ਉਹ ਕਿੰਨੇ ਬੰਦੇ ਸੀ ਤੇ ਕੌਣ ਕੌਣ ਸੀ ਇਹਦੇ ਵਿੱਚ?
ਜਿਹੜੇ ਬਾਹਰ ਵਾਲੇ ਬੰਦੇ ਜੀ, ਜਿਹੜੇ ਬਾਹਰੋਂ ਆਏ ਸੀ, ਉਹ ਬੰਦੇ ਆਇਡੈਂਟੀਫਾਈ ਕਰਕੇ ਨਾਲ ਹੀ ਰਾਤ ਅਰੈਸਟ ਕਰ ਲਏ ਜੀ। ਰਾਤ ਹੀ ਅਰੈਸਟ ਕਰ ਲਏ 2:30 ਵਜੇ। ਉਹ ਅਰੈਸਟ ਕਰਕੇ ਨਾਲ ਹੀ ਉਹਨਾਂ ਦੀ ਅਰੈਸਟ ਪਾਤੀ, ਉਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਤੇ ਸਰ, ਹੁਣ ਕਿੰਨੇ ਟੋਟਲ ਬੰਦੇ ਨੇ ਜਿਨ੍ਹਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਔਰ ਦੋਵਾਂ ਧਿਰਾਂ ਵੱਲੋਂ ਹੁਣ ਤੁਸੀਂ ਕੀ ਕਾਰਵਾਈ ਕੀਤੀ ਦੋਵਾਂ ਧਿਰਾਂ ਤੇ?
13 ਬੰਦਿਆਂ ਤੇ ਬਾਈ ਨੇਮ FIR ਦਰਜ ਕੀਤੀ ਗਈ ਹੈ ਜੀ, ਜਿਨ੍ਹਾਂ ਚੋਂ ਪੰਜ ਬੰਦੇ ਅਰੈਸਟ ਕੀਤੇ ਗਏ ਆ। ਬਾਕੀ ਅੱਗੇ ਜੋ ਤਫਤੀਸ਼ ਦੇ ਵਿੱਚ ਚੱਲੇਗਾ, ਪਾਰਟ ਆ ਸਾਹਮਣੇ ਆਏਗਾ, ਉਹਦਾ ਅਗਲੀ ਕਾਰਵਾਈ ਕੀਤੀ ਜਾਏਗੀ।
ਜੀ, ਤੇ ਸਰ, ਇਸ ਵੇਲੇ ਲਾਅ ਐਂਡ ਆਰਡਰ ਦੀ ਅਗਰ ਗੱਲ ਕੀਤੀ ਜਾਵੇ ਤੇ ਕਿਸ ਤਰ੍ਹਾਂ ਦੀ ਸਥਿਤੀ ਹੈ ਪਿੰਡ ਵਿੱਚ? ਕਿਉਂਕਿ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਬਿਲਕੁਲ ਪੀਸਫੁਲ ਹੈ। ਨਾ ਨਾ ਜੀ, ਹੁਣ ਕੋਈ ਦਹਿਸ਼ਤ ਦਾ ਮਾਹੌਲ ਹੈ, ਬਿਲਕੁਲ ਪੀਸਫੁਲ ਹੈ। ਤੁਸੀਂ ਜਾ ਕੇ ਵੇਖ ਸਕਦੇ ਜੇ, ਕੋਈ ਪ੍ਰੋਬਲਮ ਨਹੀਂ ਕਿਸੇ ਦੇ ਵੀ ਕਿਤਾ, ਸਾਰੇ ਆਪੋ ਆਪਣਾ ਕੰਮ ਕਾਰ ਕਰ ਰਹੇ ਆ, ਆਲ ਓਕੇ ਹੈ ਜੀ।
ਤੇ ਬਿਲਕੁਲ ਇਹ ਸਨ ASI Jaswinder Singh ji ਜੋ ਜਾਣਕਾਰੀ ਦੇ ਰਹੇ ਸੀ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇਸ ਵਕਤ ਜੋ ਪਿੰਡ ਦੇ ਹਾਲਾਤ ਨੇ ਬਿਲਕੁਲ ਪੀਸਫੁਲ ਨੇ ਔਰ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰਨ ਨਹੀਂ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਜਿਹੜੇ ਨੇ 13 ਬੰਦਿਆਂ ਤੇ ਜਿਹੜਾ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।